ਪਿਆਰੇ ਦਰਸ਼ਕੋ, ਹੁਣ ਤੁਸੀਂ ਸੁਣਨ ਜਾ ਰਹੇ ਹੋ ਗੱਲਾਂ ਕਰਨ ਕਹਾਣੀਆਂ ਕਿਤਾਬ ਚੋਂ ਲੇਖਿਕਾ Surinder Neer ਦੀ ਲਿਖੀ ਕਹਾਣੀ ਟੌਫ਼ੀਆਂ ਦਾ ਹਾਰ।
ਟੌਫ਼ੀਆਂ ਦਾ ਹਾਰ। ਕਿੰਨੇ ਦਿਨਾਂ ਤੋਂ ਉਸ ਦੀ ਪਤਨੀ ਰਾਣੀ ਬੌਰਾਈ ਬੌਰਾਈ ਫਿਰ ਰਹੀ ਹੈ। ਇੱਕ ਪੈਰ ਉਸ ਦਾ ਘਰ ਵਿੱਚ ਤੇ ਦੂਜਾ ਬਾਜ਼ਾਰ ਵਿੱਚ ਜਾਂ ਫਿਰ ਆਪਣੀ ਇੱਕ ਨਵੀਂ ਬਣੀ ਸਖੀਆਂ ਦੀ ਟੋਲੀ ਵੱਲ ਤੁਰਿਆ ਰਹਿੰਦਾ ਹੈ। ਜਦੋਂ ਦਾ ਇੱਥੋਂ ਦੇ ਇੱਕ ਅਖਬਾਰ ਵਿੱਚ ਇੱਕ ਸੰਸਥਾ ਨੇ ਇਸ਼ਤਿਹਾਰ ਕੱਢਿਆ ਹੈ ਕਿ ਇਸ ਵਾਰ ਜਿਸ ਘਰ ਵਿੱਚ ਧੀਆਂ ਦੀ ਲੋਹੜੀ ਵੱਧ ਤੋਂ ਵੱਧ ਜਸ਼ਨ ਨਾਲ ਮਨਾਈ ਜਾਏਗੀ, ਉਸ ਧੀ ਦੇ ਮਾਪਿਆਂ ਦਾ ਸੰਸਥਾ ਵੱਲੋਂ ਸਨਮਾਨ ਕੀਤਾ ਜਾਵੇਗਾ, ਉਦੋਂ ਦੀ ਹੀ ਰਾਣੀ ਇਹ ਇਸ਼ਤਿਹਾਰ ਪੜ੍ਹ ਕੇ ਪਗਲਾਈ ਹੋਈ ਦੌੜ ਭੱਜ ਵਿੱਚ ਲੱਗੀ ਹੋਈ ਹੈ। ਦੋ ਦਿਨ ਬਾਅਦ ਹੀ ਤਾਂ ਲੋਹੜੀ ਦਾ ਤਿਉਹਾਰ ਹੈ ਤੇ ਐਸ ਵੇਰਾਂ ਲੋਹੜੀ ਨੂੰ ਲੈ ਕੇ ਉਸਦੇ ਚਾਅ ਹੀ ਵੱਖਰੇ ਨੇ। ਪਿਛਲੇ ਸਾਲ ਹੀ ਤਾਂ ਉਹਨਾਂ ਦੀ ਧੀ ਸ਼ਗੁਨ ਨੇ ਉਹਨਾਂ ਦੇ ਘਰ ਜਨਮ ਲਿਆ ਸੀ ਤੇ ਇਹ ਉਸਦੀ ਪਹਿਲੀ ਲੋਹੜੀ ਹੈ। ਵੈਸੇ ਸ਼ਗੁਨ ਤੋਂ ਪਹਿਲਾਂ ਉਹਨਾਂ ਦਾ ਇੱਕ ਪੁੱਤਰ ਵੀ ਹੈ ਸੰਜਮ, ਪੂਰੇ ਪੰਜ ਸਾਲ ਦਾ। ਉਹ ਇੰਨਾ ਕੁ ਸਮਝਦਾਰ ਤਾਂ ਹੈ ਹੀ ਕਿ ਮਾਂ ਦਾ ਐਤਕਾਂ ਦਾ ਵੱਖਰਾ ਜਿਹਾ ਵਤੀਰਾ ਸਮਝ ਸਕੇ। ਉਹ ਹੈਰਾਨ ਹੈ ਕਿ ਹੁਣ ਤੱਕ ਇਸ ਲੋਹੜੀ ਦੇ ਸਾਰੇ ਜਸ਼ਨ ਤਾਂ ਉਸ ਲਈ ਰਾਖਵੇਂ ਸਨ। ਕਿੰਨੇ ਚਾਅ ਨਾਲ ਉਸਦੀ ਮੰਮੀ ਮੂੰਗਫਲੀਆਂ, ਮਖਾਣਿਆਂ, ਕਾਜੂਆਂ, ਛੁਹਾਰਿਆਂ ਅਤੇ ਨਾਰੀਅਲ ਦੀਆਂ ਠੂਠੀਆਂ ਨਾਲ ਪਰੋਇਆ ਹਾਰ ਉਸ ਲਈ ਬਣਾਉਂਦੀ ਸੀ, ਜਿਸ ਵਿੱਚ ਰੰਗ-ਬਰੰਗੀਆਂ ਟੌਫੀਆਂ ਉਹ ਖਾਸ ਤੌਰ ਤੇ ਉਸਦੀ ਪਸੰਦ ਦੀਆਂ ਪਾ ਦਿੰਦੀ ਸੀ ਤੇ ਲੋਹੜੀ ਵਾਲੇ ਦਿਨ ਉਸ ਨੂੰ ਬਲਦੀ ਅੱਗ ਵਿੱਚ ਮੂੰਗਫਲੀਆਂ, ਛੁਹਾਰਿਆਂ ਨੂੰ ਸੁੱਟਣ ਦਾ ਇੰਨਾ ਚਾਅ ਨਹੀਂ ਸੀ ਹੁੰਦਾ, ਜਿੰਨਾ ਆਪਣੇ ਗਲ ਵਿੱਚ ਪਏ ਉਸ ਰੰਗ-ਬਰੰਗੇ ਹਾਰ ਚੋਂ ਆਪਣੀ ਪਸੰਦ ਦੀਆਂ ਟੌਫੀਆਂ ਕੱਢ-ਕੱਢ ਖਾਣ ਦਾ ਹੁੰਦਾ ਸੀ। ਪੂਰਾ ਸਾਲ ਉਹ ਮੰਮੀ ਨੂੰ ਇਹੀ ਪੁੱਛਦਾ ਰਹਿੰਦਾ ਸੀ ਕਿ ਟੌਫੀਆਂ ਦੇ ਹਾਰ ਵਾਲਾ ਤਿਉਹਾਰ ਕਦੋਂ ਆਵੇਗਾ। ਪਰ ਇਸ ਵਾਰ ਮੰਮੀ ਇਹ ਸਾਰਾ ਕੁਝ ਕਰ ਰਹੀ ਸੀ ਉਸਦੀ ਨਿੱਕੀ ਭੈਣ ਸ਼ਗੁਨ ਲਈ, ਉਹ ਵੀ ਸ਼ਾਇਦ ਇਸ ਲਈ ਕਿ ਉਸਨੇ ਇਨਾਮ ਜਿੱਤਣਾ ਸੀ। ਸਿਰਫ ਰਾਣੀ ਹੀ ਨਹੀਂ, ਸਗੋਂ ਧੀਆਂ ਦੀ ਲੋਹੜੀ ਮਨਾਉਣ ਲਈ ਹਰ ਮਾਂ-ਬਾਪ ਉਤਸ਼ਾਹਿਤ ਸੀ, ਕਿਉਂਕਿ ਸਰਕਾਰ ਵੱਲੋਂ ਧੀਆਂ ਦੇ ਵਿਸ਼ੇਸ਼ ਅਧਿਕਾਰਾਂ ਦਾ ਪ੍ਰਚਾਰ ਕੁਝ ਸਾਲਾਂ ਤੋਂ ਇਤਨਾ ਵੱਧ ਚੜ੍ਹ ਕੇ ਕੀਤਾ ਜਾ ਰਿਹਾ ਸੀ ਕਿ ਜਿਵੇਂ ਜਿਨ੍ਹਾਂ ਦੇ ਘਰ ਧੀ ਨਹੀਂ ਸੀ, ਉਹਨਾਂ ਨੂੰ ਅਹਿਸਾਸ ਕਰਾਇਆ ਜਾ ਰਿਹਾ ਹੋਵੇ ਕਿ ਤੁਸੀਂ ਕਿੰਨੇ ਬਦਕਿਸਮਤ ਮਾਪੇ ਹੋ ਜਿਹੜੇ ਇਸ ਨਿਆਮਤ ਤੋਂ ਵੰਚਿਤ ਹੋ। ਇਸ ਅਹਿਸਾਸ ਨੂੰ ਜਗਾਉਣ ਵਿੱਚ ਸਰਕਾਰ ਦੀਆਂ ਹੋਰ ਬਹੁਤ ਸਾਰੀਆਂ ਸਕੀਮਾਂ ਕੰਮ ਕਰ ਰਹੀਆਂ ਸਨ, ਜਿਵੇਂ ਬੇਟੀ ਬਚਾਓ ਬੇਟੀ ਪੜ੍ਹਾਓ, ਜਾਂ ਫਿਰ ਜਿਸ ਮਾਂ-ਬਾਪ ਦੇ ਘਰ ਇਕਲੌਤੀ ਧੀ ਹੋਵੇ, ਉਹਨਾਂ ਨੂੰ ਸਰਕਾਰ ਵੱਲੋਂ ਇਨਾਮੀ ਰਾਸ਼ੀ ਵੀ ਐਲਾਨੀ ਗਈ ਹੋਈ ਸੀ। ਇਸੇ ਤਰ੍ਹਾਂ ਦੀਆਂ ਹੋਰ ਵੀ ਕਿੰਨੀਆਂ ਲਾਭਦਾਇਕ ਸਕੀਮਾਂ ਨੇ ਕੁੜੀਆਂ ਦੀ ਹੋਂਦ ਦੁਨੀਆ ਉੱਤੇ ਬਚਾਈ ਰੱਖਣ ਵਿੱਚ ਬਹੁਤ ਹੱਦ ਤੱਕ ਸਫਲਤਾ ਹਾਸਲ ਕਰ ਲਈ ਸੀ। ਪਰ ਸੰਜਮ ਖੁਸ਼ ਨਹੀਂ ਸੀ। ਉਹ ਚੁੱਪਚਾਪ ਆਪਣੀ ਮੰਮੀ ਨੂੰ ਸ਼ਗੁਨ ਲਈ ਹਾਰ ਬਣਾਉਂਦੇ, ਕੱਪੜੇ ਸਿਉਂਦੇ ਅਤੇ ਘਰ ਸਜਾਉਂਦੇ ਵੇਖ ਰਿਹਾ ਸੀ। ਇਸ ਸਭ ਨਾਲ ਉਹ ਆਪਣੇ ਆਪ ਨੂੰ ਮਸੋਸਿਆ ਜਿਹਾ ਮਹਿਸੂਸ ਕਰ ਰਿਹਾ ਸੀ। ਰਾਣੀ ਤਾਂ ਆਪਣੇ ਚਾਵਾਂ ਵਿੱਚ ਰੁੱਝੀ ਇਸ ਪਾਸੇ ਧਿਆਨ ਨਹੀਂ ਦੇ ਰਹੀ ਸੀ, ਪਰ ਉਸ ਦਾ ਪਤੀ ਅਰਜੁਨ ਸ਼ਰਮਾ ਆਪਣੇ ਪੁੱਤਰ ਦੇ ਮਸੋਸੇ ਮਨ ਨੂੰ ਪੂਰੀ ਤਰ੍ਹਾਂ ਸਮਝ ਰਿਹਾ ਸੀ, ਸ਼ਾਇਦ ਇਸ ਲਈ ਕਿ ਕੁਝ ਅਜਿਹੀ ਅਵਹੇਲਨਾ ਦਾ ਸ਼ਿਕਾਰ ਉਹ ਆਪ ਵੀ ਵਰ੍ਹਿਆਂ ਤੋਂ ਹੋ ਰਿਹਾ ਸੀ। ਹੁਣ ਇਹਦੇ ਵਿੱਚ ਉਸ ਦਾ ਕੀ ਕਸੂਰ ਸੀ ਕਿ ਚੜ੍ਹਦੀ ਜਵਾਨੀ ਵਿੱਚ ਹੀ ਉਸ ਦਾ ਪਿਤਾ, ਜੋ ਇੱਕ ਸਰਕਾਰੀ ਦਫ਼ਤਰ ਵਿੱਚ ਹੈੱਡ ਕਲਰਕ ਸੀ, ਇੱਕ ਸੜਕ ਹਾਦਸੇ ਵਿੱਚ ਗੁਜ਼ਰ ਗਿਆ ਸੀ। ਦੋ ਪੁੱਤਰਾਂ ਤੇ ਇੱਕ ਧੀ ਵਿੱਚੋਂ ਅਰਜੁਨ ਹੀ ਸਭ ਤੋਂ ਵੱਡਾ ਹੋਣ ਕਰਕੇ ਉਸ ਦੀ ਮਾਂ ਨੇ ਇਹੀ ਫੈਸਲਾ ਕੀਤਾ ਸੀ ਕਿ ਪਿਓ ਦੀ ਨੌਕਰੀ ਐਸ ਆਰ ਓ ਤਹਿਤ ਅਰਜੁਨ ਨੂੰ ਹੀ ਮਿਲ ਜਾਵੇ। ਇਸ ਤਰ੍ਹਾਂ ਥੋੜ੍ਹੀ ਬਹੁਤ ਕੋਸ਼ਿਸ਼ ਕਰਨ ਬਾਅਦ ਆਖਿਰ ਅਰਜੁਨ ਨੂੰ ਉਸੇ ਦਫ਼ਤਰ ਵਿੱਚ ਇੱਕ ਕਲਰਕ ਦੀ ਨੌਕਰੀ ਮਿਲ ਗਈ, ਜਿੱਥੇ ਉਸ ਦਾ ਪਿਤਾ ਹੈੱਡ ਕਲਰਕ ਸੀ। ਅਰਜੁਨ ਦਾ ਛੋਟਾ ਭਰਾ ਉਸ ਤੋਂ ਚਾਰ ਸਾਲ ਤੇ ਭੈਣ ਦੋ ਸਾਲ ਛੋਟੀ ਸੀ। ਉਦੋਂ ਅਰਜੁਨ ਆਪ ਕਾਲਜ ਵਿੱਚ ਹੀ ਪੜ੍ਹ ਰਿਹਾ ਸੀ, ਪਰ ਪੜ੍ਹਾਈ ਛੱਡ ਕੇ ਉਸਨੇ ਨੌਕਰੀ ਦੇ ਨਾਲ-ਨਾਲ ਘਰ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਚੁੱਕ ਲਈ। ਉਸ ਦੀ ਨੌਕਰੀ ਲੱਗਿਆਂ ਅਜੇ ਦੋ ਸਾਲ ਹੀ ਹੋਏ ਸਨ ਕਿ ਉਸ ਦੀ ਮਾਂ ਨੇ ਕੋਲ ਬਿਠਾ ਕੇ ਆਖਿਆ, ਪੁੱਤਰਾ, ਤੇਰੀ ਭੈਣ ਕਮਲ ਦੇ ਹੱਥ ਪੀਲੇ ਕਰਨ ਦੀ ਉਮਰ ਹੋ ਗਈ ਹੈ, ਤੂੰ ਕੁਝ ਹੀਲਾ ਹੁੱਜਤ ਕਰਕੇ ਕੁੜੀ ਵਕਤ ਸਿਰ ਵਿਆਹ ਕੇ ਉਸ ਦੇ ਘਰ ਤੋਰੀਏ।
ਉਹ ਸੋਚਾਂ 'ਚ ਪੈ ਗਿਆ ਤਾਂ ਮਾਂ ਨੇ ਗੱਲ ਹੋਰ ਅੱਗੇ ਤੋਰੀ। ਦੋ ਤਿੰਨ ਰਿਸ਼ਤੇ ਕਮਲ ਲਈ ਆ ਰਹੇ ਨੇ, ਮੈਂ ਹੀ ਹਾਮੀ ਨਹੀਂ ਭਰੀ ਅਜੇ। ਤੂੰ ਮੈਨੂੰ ਕੁਝ ਹੁੰਗਾਰਾ ਭਰੇਂ ਤਾਂ ਮੈਂ ਗੱਲ ਅੱਗੇ ਤੋਰਾਂ। ਮਾਂ, ਪਿਤਾ ਜੀ ਦਾ ਮਿਲਿਆ ਪੈਸਾ ਸਾਡੇ ਕੋਲ ਸੁਰੱਖਿਅਤ ਹੈ, ਕਮਲ ਦਾ ਵਿਆਹ ਤਾਂ ਬੜੀ ਸੌਖੀ ਤਰ੍ਹਾਂ ਨਾਲ ਹੋ ਜਾਏਗਾ, ਫਿਰ ਸਾਨੂੰ ਚਿੰਤਾ ਦੀ ਤਾਂ ਕੋਈ ਲੋੜ ਨਹੀਂ ਹੈ। ਉਸਨੇ ਆਸ ਨਾਲ ਮਾਂ ਨੂੰ ਸਮਝਾਇਆ, ਪਰ ਉਸਦੀ ਮਾਂ ਨੂੰ ਆਪਣੇ ਨਿੱਕੇ ਪੁੱਤਰ ਦੀ ਪੜ੍ਹਾਈ ਦੇ ਖਰਚਿਆਂ ਅਤੇ ਕਿਸੇ ਕੰਮ ਆਹਰ ਲੱਗ ਜਾਣ ਦਾ ਵੀ ਫਿਕਰ ਸੀ। ਇਸੇ ਲਈ ਉਹ ਚਾਹੁੰਦੀ ਸੀ ਕਿ ਬੈਂਕ ਵਿੱਚ ਰੱਖਿਆ ਪੈਸਾ ਥੋੜ੍ਹਾ ਖਰਚ ਹੋਵੇ ਤੇ ਅਰਜੁਨ ਨੇ ਦੋ ਸਾਲਾਂ ਵਿੱਚ ਜੋ ਬੱਚਤ ਕੀਤੀ ਹੋਵੇਗੀ ਉਸ ਨਾਲ ਕੰਮ ਸਾਰ ਲਿਆ ਜਾਵੇ। ਪਰ ਅਰਜੁਨ ਤਾਂ ਦੋ ਸਾਲ ਘਰ ਦੇ ਖਰਚ ਪੂਰੇ ਕਰਦਾ ਹੀ ਨਿਢਾਲ ਹੁੰਦਾ ਰਿਹਾ, ਬੱਚਤ ਕਰਨ ਦਾ ਮੌਕਾ ਹੀ ਕਿੱਥੇ ਮਿਲਿਆ। ਕੋਈ ਨਾ, ਮੈਂ ਬੈਂਕ ਤੋਂ ਕੁਝ ਲੋਨ ਚੁੱਕ ਲਵਾਂਗਾ ਤੇ ਜੋ ਘਾਟ ਹੋਵੇਗੀ ਉਹ ਅਸੀਂ ਬੈਂਕ ਵਿੱਚ ਰੱਖੇ ਪੈਸਿਆਂ 'ਚੋਂ ਖਰਚ ਕਰਾਂਗੇ। ਮਾਂ ਮੰਨ ਗਈ। ਅਰਜੁਨ ਨੇ ਆਪਣੀ ਤਨਖਾਹ ਦੀਆਂ ਕਿਸ਼ਤਾਂ ਬਦਲੇ ਬੈਂਕ ਤੋਂ ਲੋਨ ਲੈ ਲਿਆ ਤੇ ਮਾਂ ਨੇ ਵੀ ਬੈਂਕ ਵਿੱਚ ਜਮ੍ਹਾਂ ਰੱਖੇ ਪੈਸਿਆਂ 'ਚੋਂ ਕੁਝ ਹਿੱਸਾ ਕਢਵਾ ਕੇ ਅਖੀਰ ਕਮਲ ਦਾ ਵਿਆਹ ਕਰਕੇ ਉਸ ਨੂੰ ਉਸਦੇ ਘਰ ਤੋਰ ਦਿੱਤਾ। ਹੁਣ ਅਰਜੁਨ ਦੀ ਤਨਖਾਹ ਦਾ ਤੀਜਾ ਹਿੱਸਾ ਬੈਂਕ ਦੀਆਂ ਕਿਸ਼ਤਾਂ ਦੀ ਅਦਾਇਗੀ ਵਿੱਚ ਕੱਟਿਆ ਜਾਣ ਲੱਗਾ। ਛੋਟਾ ਭਰਾ ਰਾਜੂ ਕਾਲਜ ਦੇ ਦੂਜੇ ਸਾਲ ਵਿੱਚ ਸੀ। ਮਾਂ ਵਾਂਗ ਅਰਜੁਨ ਵੀ ਚਾਹੁੰਦਾ ਸੀ ਕਿ ਰਾਜੂ ਆਪਣੀ ਪੜ੍ਹਾਈ ਪੂਰੀ ਕਰਕੇ ਕਿਸੇ ਚੰਗੀ ਨੌਕਰੀ ਦੀ ਤਿਆਰੀ ਕਰੇ, ਪਰ ਪਤਾ ਨਹੀਂ ਰਾਜੂ ਨੂੰ ਕਿਵੇਂ ਇਹ ਖਿਆਲ ਆ ਗਿਆ ਕਿ ਉਹ ਚੰਗਾ ਕਾਰੋਬਾਰ ਕਰ ਸਕਦਾ ਹੈ। ਉਸਨੇ ਆਪਣੀ ਮਾਂ ਨੂੰ ਕਾਇਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ। ਮਾਂ, ਪੜ੍ਹਾਈ ਵਿੱਚ ਅੱਜਕੱਲ੍ਹ ਕੀ ਰੱਖਿਆ ਹੈ, ਨੌਕਰੀਆਂ ਕਿੱਥੇ ਮਿਲਦੀਆਂ ਹਨ? ਤੂੰ ਤੇ ਵੀਰਾ ਅਗਰ ਮੇਰੀ ਮਦਦ ਕਰੋ ਤਾਂ ਮੈਂ ਕੋਈ ਛੋਟਾ-ਮੋਟਾ ਕਾਰੋਬਾਰ ਸ਼ੁਰੂ ਕਰਾਂ। ਅੱਜਕੱਲ੍ਹ ਸਿਰਫ ਆਪਣਾ ਕੰਮ ਹੀ ਰੋਜ਼ਗਾਰ ਦੇ ਸਕਦਾ ਹੈ, ਪੜ੍ਹਾਈਆਂ ਕਰਕੇ ਨੌਕਰੀਆਂ ਦੇ ਖਾਬ ਹੁਣ ਖਾਬ ਹੀ ਰਹਿ ਗਏ ਹਨ। ਮਾਂ ਨੇ ਅਰਜੁਨ ਨਾਲ ਗੱਲ ਕੀਤੀ, ਪਰ ਅਰਜੁਨ ਤਾਂ ਪਹਿਲਾਂ ਹੀ ਬੈਂਕ ਦੇ ਲੋਨ ਦਾ ਬੋਝ ਝੱਲ ਰਿਹਾ ਸੀ। ਇਹੀ ਗੱਲ ਜਦੋਂ ਉਸਨੇ ਮਾਂ ਨੂੰ ਕਹੀ ਤਾਂ ਉਹ ਝੱਟ ਬੋਲ ਪਈ, ਮੈਂ ਸਮਝ ਸਕਦੀ ਹਾਂ ਪੁੱਤਰਾ, ਪਰ ਤੈਨੂੰ ਪਤਾ ਹੈ ਨਾ ਕਿ ਤੂੰ ਆਪਣੇ ਪਿਓ ਦੀ ਨੌਕਰੀ ਲਈ ਹੋਈ ਹੈ, ਯਾਨੀ ਇਹ ਨੌਕਰੀ ਤੂੰ ਨਹੀਂ ਕਰ ਰਿਹਾ, ਸਗੋਂ ਤੇਰੇ ਨਿੱਕੇ ਭੈਣ ਭਰਾਵਾਂ ਦਾ ਪਿਓ ਹੀ ਕਰ ਰਿਹਾ ਹੈ। ਇਸ ਕਰਕੇ ਉਹਨਾਂ ਦੀ ਹਰ ਖਾਹਿਸ਼, ਹਰ ਸੁਪਨਾ ਪੂਰਾ ਕਰਨਾ ਤੇਰਾ ਫਰਜ਼ ਹੀ ਨਹੀਂ ਸਗੋਂ ਜ਼ਿੰਮੇਵਾਰੀ ਹੈ। ਪਰ ਮਾਂ, ਰਾਜੂ ਅਜੇ ਛੋਟਾ ਹੈ, ਉਸ ਨੂੰ ਬਿਜ਼ਨਸ ਦੀ ਕੀ ਸਮਝ ਹੈ? ਉਹ ਅਜਿਹਾ ਕੀ ਕਾਰੋਬਾਰ ਕਰੇਗਾ ਜਿਸ ਵਿੱਚ ਉਸ ਨੂੰ ਨੁਕਸਾਨ ਨਹੀਂ ਸਗੋਂ ਫਾਇਦਾ ਹੋਵੇਗਾ? ਕੁਝ ਤਾਂ ਕਰੇਗਾ ਹੀ ਪੁੱਤਰ, ਜਵਾਨ ਜਹਾਨ ਮੁੰਡਾ ਹੈ, ਕਿੰਨਾ ਕੁ ਵਿਹਲਾ ਟੱਕਰਾਂ ਮਾਰਦਾ ਫਿਰੇਗਾ। ਕਿਸੇ ਕੰਮ ਧੰਦੇ ਲੱਗੇਗਾ ਤਾਂ ਤੇਰਾ ਵੀ ਹੱਥ ਵਟਾਏਗਾ, ਮੈਂ ਵੀ ਮਦਦ ਕਰਾਂਗੀ। ਦੋਵੇਂ ਮਿਲ ਕੇ ਉਸ ਦੇ ਬਾਰੇ ਕੁਝ ਸੋਚਦੇ ਹਾਂ, ਉਹ ਅੱਜਕੱਲ੍ਹ ਬਹੁਤ ਪਰੇਸ਼ਾਨ ਰਹਿੰਦਾ ਹੈ। ਮਾਂ ਨੂੰ ਰਾਜੂ ਦੇ ਸੁਪਨਿਆਂ ਦਾ ਫਿਕਰ ਸੀ, ਪਰ ਅਰਜੁਨ ਦੀ ਪਰੇਸ਼ਾਨੀਆਂ ਦਾ ਫਿਕਰ ਨਹੀਂ ਸੀ। ਫਿਰ ਵੀ ਅਰਜੁਨ ਨੇ ਕਿਸੇ ਤਰ੍ਹਾਂ ਮਾਂ ਨੂੰ ਮਨਾਉਣ ਲਈ ਇੱਕ ਸਕੀਮ ਦਾ ਸਹਾਰਾ ਲਿਆ। ਮਾਂ, ਅੱਜਕੱਲ੍ਹ ਸਰਕਾਰ ਗ੍ਰੈਜੂਏਟ ਨੌਜਵਾਨਾਂ ਨੂੰ ਲੋਨ ਦਿੰਦੀ ਹੈ ਜਿਨ੍ਹਾਂ ਦੀ ਕੋਈ ਆਮਦਨੀ ਨਹੀਂ ਹੈ। ਉਹਨਾਂ ਨੂੰ ਆਪਣਾ ਕਾਰੋਬਾਰ ਸ਼ੁਰੂ ਕਰਨ ਲਈ ਨੌਜਵਾਨਾਂ ਨੂੰ ਲੋਨ ਦਿੰਦੀ ਹੈ। ਰਾਜੂ ਅਗਰ ਆਪਣੀ ਗ੍ਰੈਜੂਏਸ਼ਨ ਪੂਰੀ ਕਰ ਲਵੇ ਤਾਂ ਉਸ ਨੂੰ ਬੜੀ ਆਸਾਨੀ ਨਾਲ ਇਹ ਲੋਨ ਮਿਲ ਸਕਦਾ ਹੈ, ਜਿਸ ਵਿੱਚੋਂ ਕੁਝ ਹਿੱਸਾ ਸਰਕਾਰ ਮਾਫ ਵੀ ਕਰ ਦਿੰਦੀ ਹੈ। ਚੰਗਾ ਹੈ ਅਗਰ ਰਾਜੂ ਪਹਿਲਾਂ ਪੜ੍ਹਾਈ ਪੂਰੀ ਕਰ ਲਵੇ। ਇੱਕੋ ਸਾਲ ਬਾਕੀ ਸੀ ਰਾਜੂ ਦੀ ਗ੍ਰੈਜੂਏਸ਼ਨ ਵਿੱਚ, ਉਸਨੇ ਕਿਸੇ ਨਾ ਕਿਸੇ ਤਰ੍ਹਾਂ ਪੜ੍ਹਾਈ ਪੂਰੀ ਕਰ ਲਈ, ਪਰ ਹੁਣ ਲੋਨ ਲੈ ਕੇ ਕਾਰੋਬਾਰ ਸ਼ੁਰੂ ਕਰਨ ਦੀ ਥਾਂ ਉਸਨੇ ਕਿਸੇ ਬਾਹਰਲੇ ਮੁਲਕ ਜਾਣ ਦਾ ਸੁਪਨਾ ਸਜਾਉਣਾ ਸ਼ੁਰੂ ਕਰ ਦਿੱਤਾ। ਮਾਂ, ਮੈਥੋਂ ਨਹੀਂ ਹੋ ਸਕੇਗਾ ਇਹ ਬਿਜ਼ਨਸ ਬੁਜ਼ਨਸ, ਤੁਸੀਂ ਦੋਵੇਂ ਮੇਰੀ ਮਦਦ ਕਰੋ ਕਿ ਮੈਂ ਆਪਣੀ ਪੜ੍ਹਾਈ ਲਈ ਕੈਨੇਡਾ ਜਾਂ ਯੂਕੇ ਜਾ ਸਕਾਂ, ਫਿਰ ਉੱਥੇ ਹੀ ਕੰਮਕਾਜ ਕਰਕੇ ਮੈਂ ਚੰਗਾ ਪੈਸਾ ਖੱਟ ਕਮਾ ਸਕਾਂਗਾ, ਵਰਨਾ ਇੱਥੇ ਤਾਂ ਸਾਨੂੰ ਬੇਰੋਜ਼ਗਾਰੀ ਨੇ ਹੀ ਮਾਰ ਦੇਣਾ ਹੈ।
ਰਾਜੂ ਦੀ ਮਾਂ ਬੇਸ਼ੱਕ ਆਪਣੇ ਨਿੱਕੇ ਮੁੰਡੇ ਵੱਲ ਵੱਧ ਝੁਕਾਅ ਰੱਖਦੀ ਸੀ, ਪਰ ਉਹ ਸਮਝਦਾਰ ਔਰਤ ਸੀ। ਅੱਜਕੱਲ੍ਹ ਨੌਜਵਾਨ ਪੀੜ੍ਹੀ ਕਿਸ ਬਰਬਾਦੀ ਵੱਲ ਜਾ ਰਹੀ ਹੈ, ਉਹ ਜਾਣਦੀ ਸੀ। ਉਸ ਨੂੰ ਆਪਣੇ ਦੋਹਾਂ ਪੁੱਤਰਾਂ ਦੇ ਸੁਭਾਅ ਦਾ ਅੰਤਰ ਵੀ ਪਤਾ ਸੀ। ਅਰਜੁਨ ਜਿੱਥੇ ਗਹਿਰ ਗੰਭੀਰ ਸਿਆਣਾ ਮੁੰਡਾ ਸੀ, ਰਾਜੂ ਉਸ ਦੇ ਉਲਟ ਗਰਮ ਮਿਜ਼ਾਜ, ਅੱਖੜ ਤੇ ਬੇਫਿਕਰਾ ਨੌਜਵਾਨ ਸੀ। ਰਾਜੂ ਦੇ ਬਾਹਰਲੇ ਮੁਲਕ ਜਾਣ ਦਾ ਖਿਆਲ ਜਿੱਥੇ ਰਾਜੂ ਲਈ ਰੋਮਾਂਚ ਜਾਂ ਥ੍ਰਿਲ ਸੀ, ਉੱਥੇ ਉਸ ਦੀ ਮਾਂ ਲਈ ਇੱਕ ਮਜਬੂਰੀ ਤੇ ਬੇਵਸੀ ਸੀ। ਉਹ ਜਾਣਦੀ ਸੀ ਕਿ ਅਰਜੁਨ ਨੇ ਫਿਰ ਕਹਿ ਦੇਣਾ ਹੈ ਕਿ ਉਸ ਦੇ ਸਿਰ ਤਾਂ ਪਹਿਲਾਂ ਹੀ ਕਮਲ ਦੇ ਵਿਆਹ ਦਾ ਲੋਨ ਹੈ, ਹੁਣ ਰਾਜੂ ਦੇ ਬਾਹਰ ਜਾਣ ਦਾ ਖਰਚਾ ਕਿੱਥੋਂ ਕਰੇ। ਉਸਨੇ ਸਾਰੇ ਹਿਸਾਬ ਕਿਤਾਬ ਅਤੇ ਜੋੜ-ਤੋੜ ਕਰਕੇ ਅਖੀਰ ਹਿਸਾਬ ਲਗਾ ਲਿਆ ਕਿ ਬੈਂਕ ਵਿੱਚ ਜਿੰਨੇ ਪੈਸੇ ਬਚੇ ਹੋਏ ਹਨ, ਉਹਨਾਂ ਵਿੱਚ ਜੋ ਘਾਟ ਹਨ ਉਹ ਕਿਤੋਂ ਸੂਦ ਤੇ ਲੈ ਲਵੇਗੀ, ਪਰ ਕਿਸੇ ਤਰ੍ਹਾਂ ਰਾਜੂ ਨੂੰ ਬਾਹਰ ਭੇਜਣਾ ਬਹੁਤ ਜ਼ਰੂਰੀ ਸੀ।
ਅਰਜਨ ਨੂੰ ਮਾਂ ਨੇ ਜਦ ਇਹੀ ਗੱਲ ਦੱਸੀ ਤਾਂ ਉਹ ਵੀ ਸੋਚਾਂ ਵਿੱਚ ਪੈ ਗਿਆ। ਕਿਤੇ ਨਾ ਕਿਤੇ ਮਾਂ ਦਾ ਖਦਸ਼ਾ ਸਹੀ ਵੀ ਸੀ। ਤੂੰ ਫਿਕਰ ਨਾ ਕਰ ਮਾਂ, ਅਸੀਂ ਬਾਕੀ ਪੈਸੇ ਕਿਸੇ ਕੋਲੋਂ ਸੂਦ ਤੇ ਹੀ ਲੈ ਲਵਾਂਗੇ। ਪਰ ਅਗਰ ਰਾਜੂ ਬਾਹਰ ਜਾਣਾ ਚਾਹੁੰਦਾ ਹੈ ਤਾਂ ਇਹੀ ਸਹੀ ਫੈਸਲਾ ਹੈ ਉਸ ਲਈ। ਰਾਜੂ ਖੁਸ਼ ਸੀ। ਕਿਸੇ ਤਰ੍ਹਾਂ ਆਈਲੈਟਸ ਵਿੱਚੋਂ ਗੁਜ਼ਾਰੇ ਜੋਗੇ ਬੈਂਡਸ ਲੈ ਕੇ ਅਖੀਰ ਉਹ ਕੈਨੇਡਾ ਦੀ ਫਲਾਈਟ ਲੈ ਕੇ ਵਿਦੇਸ਼ ਚਲਾ ਗਿਆ। ਪਿੱਛੇ ਰਹਿ ਗਿਆ ਅਰਜੁਨ ਤੇ ਉਸ ਦੇ ਸਿਰ ਮਣਾ ਮੂੰਹੀ ਕਰਜ਼ਾ। ਉਹ ਤੇਤੀ ਸਾਲਾਂ ਦਾ ਹੋ ਚੁੱਕਿਆ ਸੀ। ਹੁਣ ਮਾਂ ਨੂੰ ਉਸ ਦੇ ਵਿਆਹ ਦਾ ਫਿਕਰ ਹੋਣ ਲੱਗਾ, ਪਰ ਵਿਆਹ ਹੋਵੇ ਕਿਸ ਤਰ੍ਹਾਂ? ਤਨਖਾਹ ਅੱਧੋਂ ਵੱਧ ਤਾਂ ਕਰਜ਼ਿਆਂ ਦੀ ਭੇਟ ਚੜ੍ਹ ਜਾਂਦੀ ਹੈ। ਉਸ ਦੀ ਮਾਂ ਨੂੰ ਯਕੀਨ ਸੀ ਕਿ ਸਰਕਾਰੀ ਨੌਕਰੀ ਵਾਲੇ ਬੇਐਬ ਮੁੰਡੇ ਨੂੰ ਰਿਸ਼ਤਿਆਂ ਦੀ ਘਾਟ ਨਹੀਂ ਹੋਵੇਗੀ। ਉਸਨੇ ਆਪਣੀ ਜਾਣ ਪਛਾਣ ਵਾਲੇ ਸਾਕ ਸੰਬੰਧੀਆਂ ਤੇ ਆਂਢਣਾ ਗੁਆਂਢਣਾਂ ਨੂੰ ਅਰਜੁਨ ਦੇ ਹਾਣ ਜੋੜ ਦੀ ਕੋਈ ਕੁੜੀ ਲੱਭਣ ਦੀ ਗੱਲ ਕਹੀ। ਕਿੰਨੀਆਂ ਹੀ ਚੰਗੀਆਂ ਪੜ੍ਹੀਆਂ ਲਿਖੀਆਂ ਤੇ ਚੰਗੇ ਘਰ ਪਰਿਵਾਰ ਦੀਆਂ ਕੁੜੀਆਂ ਦੇ ਰਿਸ਼ਤੇ ਅਰਜੁਨ ਲਈ ਆਉਣ ਲੱਗ ਪਏ, ਪਰ ਅਰਜੁਨ ਚਾਹੁੰਦਾ ਸੀ ਕੋਈ ਨੌਕਰੀ ਕਰਦੀ ਕੁੜੀ ਉਸ ਦੀ ਜੀਵਨ ਸਾਥੀ ਬਣੇ ਤਾਂ ਜੋ ਜ਼ਿੰਦਗੀ ਥੋੜ੍ਹੀ ਭਾਰ ਮੁਕਤ ਹੋ ਸਕੇ। ਰਾਣੀ ਬੇਸ਼ੱਕ ਮਿਡਲ ਸਕੂਲ ਟੀਚਰ ਸੀ, ਪਰ ਸੀ ਸਰਕਾਰੀ ਨੌਕਰੀ ਵਾਲੀ। ਮਾਂ ਪੁੱਤਰ ਦੋਹਾਂ ਨੂੰ ਇਹ ਰਿਸ਼ਤਾ ਬਹੁਤ ਵਾਜਬ ਲੱਗਾ। ਦੋਹਾਂ ਧਿਰਾਂ ਦੇ ਰਾਜ਼ੀ ਹੁੰਦੇ ਹੀ ਅਰਜੁਨ ਦਾ ਵਿਆਹ ਰਾਣੀ ਨਾਲ ਹੋ ਗਿਆ, ਜਿਸ ਨੇ ਅਰਜੁਨ ਦੀ ਜ਼ਿੰਦਗੀ ਦੇ ਉਹ ਸਾਰੇ ਖਲਾ ਪੂਰੇ ਕਰ ਦਿੱਤੇ ਜਿਹੜੇ ਘਰ ਦੀਆਂ ਤੰਗੀਆਂ ਤੁਰਸ਼ੀਆਂ ਕਾਰਨ ਉਸ ਦੀ ਸ਼ਖਸੀਅਤ ਦਾ ਮੁਕੱਦਰ ਬਣ ਚੁੱਕੇ ਸਨ। ਮਾਂ ਇਸ ਉਮਰੇ ਵੀ ਘਰ ਦਾ ਸਾਰਾ ਕੰਮ ਖੁਸ਼ੀ-ਖੁਸ਼ੀ ਕਰ ਲੈਂਦੀ, ਕਿਉਂਕਿ ਨੂੰਹ ਰਾਣੀ ਨੇ ਨੌਕਰੀ ਜਾਣਾ ਹੁੰਦਾ ਸੀ। ਅਰਜੁਨ ਦੀ ਨੌਕਰੀ ਨੂੰ ਬੇਸ਼ੱਕ ਹੁਣ ਕਾਫੀ ਸਮਾਂ ਹੋ ਚੁੱਕਾ ਸੀ, ਪਰ ਆਪਣੀ ਸ਼ਰਮੀਲੇ ਸੁਭਾਅ ਕਾਰਨ ਉਹ ਕਿਸੇ ਨਾਲ ਬਹੁਤਾ ਮੇਲ-ਜੋਲ ਨਹੀਂ ਸੀ ਵਧਾ ਸਕਦਾ, ਸਗੋਂ ਆਪਣੇ ਕੰਮ ਨਾਲ ਕੰਮ ਰੱਖਦਾ ਸੀ। ਨੌਕਰੀ ਉਸ ਨੂੰ ਐਸਆਰਓ ਵਿੱਚ ਮਿਲੀ ਸੀ, ਪਰ ਜਦ ਸੀਨੀਅਰਿਟੀ ਲਿਸਟ ਵਿੱਚ ਉਸ ਤੋਂ ਬਹੁਤ ਪਿੱਛੇ ਚੱਲ ਰਹੇ ਦੋ ਲੜਕੇ ਉਸ ਤੋਂ ਪਹਿਲਾਂ ਪ੍ਰਮੋਟ ਕਰ ਦਿੱਤੇ ਗਏ ਤਾਂ ਉਸ ਨੂੰ ਬਹੁਤ ਵੱਡਾ ਝਟਕਾ ਲੱਗਾ। ਪਹਿਲੀ ਵਾਰ ਉਸਨੇ ਆਪਣੇ ਅਫਸਰਾਂ ਸਾਹਮਣੇ ਇਤਰਾਜ਼ ਜਤਾਇਆ ਸੀ, ਇਹ ਦੋਵੇਂ ਮੇਰੇ ਤੋਂ ਜੂਨੀਅਰ ਹਨ, ਪਰ ਪ੍ਰਮੋਸ਼ਨ ਮੇਰੇ ਤੋਂ ਪਹਿਲਾਂ ਕਿਉਂ? ਮਿਸਟਰ ਸ਼ਰਮਾ, ਤੁਸੀਂ ਜਨਰਲ ਕੈਟੇਗਰੀ ਤੋਂ ਹੋ, ਜਦਕਿ ਇਹ ਰਿਜ਼ਰਵ ਤੋਂ ਹਨ। ਇਹ ਸਪੈਸ਼ਲ ਰਿਜ਼ਰਵੇਸ਼ਨ ਕਰਕੇ ਪਹਿਲਾਂ ਪ੍ਰਮੋਟ ਹੋਏ ਹਨ, ਕਿਉਂਕਿ ਇਹ ਇਹਨਾਂ ਦਾ ਹੱਕ ਬਣਦਾ ਹੈ। ਪਰ ਸਰ, ਮੈਂ ਕੰਪਿਊਟਰ ਨੋਇੰਗ ਹਾਂ, ਸ਼ਾਰਟ ਹੈਂਡ ਤੇ ਡਿਕਟੇਸ਼ਨ ਵਿੱਚ ਮੈਨੂੰ ਮਹਾਰਤ ਹਾਸਿਲ ਹੈ। ਮੇਰੇ ਸਭ ਸੀਨੀਅਰ ਕੁਲੀਗਸ ਤੇ ਅਫਸਰ ਮੇਰੇ ਕੰਮ ਦੀ ਪ੍ਰਸ਼ੰਸਾ ਕਰਦੇ ਹਨ। ਮੇਰੀ ਕੁਆਲੀਫਿਕੇਸ਼ਨ ਵੀ ਇਹਨਾਂ ਤੋਂ ਵੱਧ ਹੈ ਸਰ, ਫਿਰ ਕੀ ਮੇਰੀ ਕੋਈ ਕਾਬਲੀਅਤ ਮੇਰੀ ਪ੍ਰਮੋਸ਼ਨ ਲਈ ਕਾਫੀ ਨਹੀਂ ਹੈ?
ਇਹ ਮੌਲਿਕ ਅਧਿਕਾਰ ਹਨ ਬਰਖੁਰਦਾਰ, ਜੋ ਕਾਨੂੰਨ ਤੇ ਸੰਵਿਧਾਨ ਨੇ ਇਹਨਾਂ ਨਾਗਰਿਕਾਂ ਨੂੰ ਦਿੱਤੇ ਹੋਏ ਹਨ। ਕਿਤੇ ਨਾ ਕਿਤੇ ਤਾਂ ਰਿਜ਼ਰਵ ਵਾਲੇ ਜਨਰਲ ਵਾਲਿਆਂ ਨੂੰ ਪਟਕਣੀ ਦੇ ਹੀ ਸਕਦੇ ਹਨ ਨਾ? ਇਹ ਡਿਪਾਰਟਮੈਂਟ ਦਾ ਐਡਮਿਨਿਸਟ੍ਰੇਟਿਵ ਅਫਸਰ ਸੀ, ਜੋ ਆਪ ਵੀ ਰਿਜ਼ਰਵ ਕੈਟੇਗਰੀ ਦਾ ਹੋਣ ਕਰਕੇ ਸ਼ਾਇਦ ਯੁਗਾਂ-ਯੁਗਾਂ ਦੀ ਭੜਾਸ ਕੱਢ ਰਿਹਾ ਸੀ। ਸਰ, ਇਹ ਮੇਰੇ ਨਾਲ ਬੇਇਨਸਾਫੀ ਹੈ। ਭਰੀਆਂ ਅੱਖਾਂ ਨਾਲ ਇਹ ਕਹਿੰਦਿਆਂ ਜਦੋਂ ਉਸ ਕਮਰੇ 'ਚੋਂ ਬਾਹਰ ਨਿਕਲਿਆ ਤਾਂ ਪਿੱਛੇ ਐਡਮਿਨਿਸਟ੍ਰੇਟਿਵ ਅਫਸਰ ਦੇ ਗੁੱਸੇ ਵਿੱਚ ਬੋਲੇ ਕੁਝ ਸ਼ਬਦਾਂ ਦੀ ਉੱਚੀ ਆਵਾਜ਼ ਉਸ ਦੇ ਕੰਨੀਂ ਪਈ ਤਾਂ ਜ਼ਰੂਰ, ਪਰ ਉਹ ਦਰਵਾਜ਼ਾ ਬੰਦ ਕਰਕੇ ਬਾਹਰ ਆ ਗਿਆ। ਦੋ ਵਾਰ ਅਰਜੁਨ ਨਾਲ ਇਵੇਂ ਹੀ ਹੋ ਚੁੱਕਾ ਹੈ, ਯਾਨੀ ਉਸ ਦਾ ਨੰਬਰ ਸੀਨੀਅਰਿਟੀ ਵਿੱਚ ਉੱਪਰ ਹੋਣ ਦੇ ਬਾਵਜੂਦ ਹੇਠਾਂ ਚਲਾ ਜਾਂਦਾ ਰਿਹਾ। ਅੱਜ ਵੀ ਆਪਣੇ ਹੱਕ ਦੀ ਗੱਲ ਕਰਨਾ ਅਰਜੁਨ ਲਈ ਭਾਰਾ ਪੈ ਗਿਆ, ਕਿਉਂਕਿ ਐਡਮਿਨਿਸਟ੍ਰੇਟਿਵ ਅਫਸਰ ਨੇ ਜਿੱਥੇ ਉਸ ਦੇ ਇਤਰਾਜ਼ ਨੂੰ ਆਪਣੇ ਅਹਮ ਉੱਤੇ ਹਮਲਾ ਮੰਨਿਆ ਲਿਆ, ਉੱਥੇ ਨਾਲ ਹੀ ਉਹ ਸਹਿਕਰਮੀ ਜਿਹੜੇ ਉਸ ਤੋਂ ਜੂਨੀਅਰ ਹੁੰਦੇ ਹੋਏ ਵੀ ਹੁਣ ਉਸ ਦੇ ਸੀਨੀਅਰ ਹੋ ਚੁੱਕੇ ਸਨ, ਉਹ ਵੀ ਉਸ ਨਾਲ ਖਾਰ ਖਾਣ ਲੱਗ ਪਏ ਸਨ। ਇੱਕ ਘੇਰਾ ਉਸ ਦੇ ਦੁਆਲੇ ਬੰਨ੍ਹਿਆ ਜਾ ਚੁੱਕਾ ਸੀ ਤੇ ਉਹ ਫੱਟੜ ਜਾਨਵਰ ਵਾਂਗ ਉਸ ਘੇਰੇ ਅੰਦਰ ਤੜਫ ਰਿਹਾ ਸੀ। ਇਹ ਕਿਵੇਂ ਹੋ ਸਕਦਾ ਸੀ ਕਿ ਇੱਕ ਇਨਸਾਨ ਜਿਸ ਨੂੰ ਘਰ ਦੀਆਂ ਤੰਗੀਆਂ ਤੁਰਸ਼ੀਆਂ ਨੇ, ਕਰਜ਼ੇ ਦੇ ਬੋਝ ਨੇ ਅਤੇ ਦਫ਼ਤਰ ਦੇ ਅਣਸੁਖਾਵੇਂ ਮਾਹੌਲ ਨੇ ਬੁਰੀ ਤਰ੍ਹਾਂ ਝੰਮ ਸੁੱਟਿਆ ਹੋਵੇ, ਉਹ ਇਸ ਮਾਨਸਿਕ ਦਬਾਅ ਦੇ ਕਹਿਰ ਵਿੱਚ ਘਰ ਪਰਿਵਾਰ ਦੀਆਂ ਖੁਸ਼ੀਆਂ ਵਿੱਚ ਅਣਗਹਿਲੀ ਨਾ ਕਰ ਰਿਹਾ ਹੋਵੇ? ਵਿਆਹ ਦੀ ਪਹਿਲੀ ਵਰ੍ਹੇਗੰਢ ਤੇ ਹੀ ਇਸ ਦਬਾਅ ਨੇ ਆਪਣਾ ਅਜਿਹਾ ਅਸਰ ਵਿਖਾਇਆ ਕਿ ਅਰਜੁਨ ਬੁਰੀ ਤਰ੍ਹਾਂ ਹਿੱਲ ਗਿਆ। ਗਲਤੀ ਹੈ ਹੀ ਉਸ ਦੀ ਸੀ। ਪਹਿਲੀ ਸਾਲਗਿਰਾ, ਪਰ ਪਤਨੀ ਲਈ ਕੋਈ ਤੋਹਫ਼ਾ, ਕੋਈ ਗੁਲਦਸਤਾ, ਕੋਈ ਪਾਰਟੀ ਨਹੀਂ। ਇੱਥੋਂ ਤੱਕ ਕਿ ਬੀਵੀ ਨੂੰ ਪਿਆਰ ਨਾਲ ਵਧਾਈ ਦੇਣਾ ਵੀ ਉਸ ਨੂੰ ਯਾਦ ਨਹੀਂ ਸੀ ਰਿਹਾ। ਹੁਣ ਇਹ ਗੁਸਤਾਖੀ ਪਤਨੀ ਕਿਵੇਂ ਝੱਲ ਲੈਂਦੀ? ਉਸ ਦਾ ਦਿਲ ਬੁਰੀ ਤਰ੍ਹਾਂ ਟੁੱਟ ਗਿਆ। ਸਰਪ੍ਰਾਈਜ਼ ਵਜੋਂ ਜੋ ਉਸਨੇ ਵਧੀਆ ਬ੍ਰਾਂਡ ਦੀ ਘੜੀ ਅਰਜੁਨ ਲਈ ਲਿਆਂਦੀ ਸੀ, ਉਸ ਨੂੰ ਦਿੰਦਿਆਂ ਰਾਣੀ ਦੀ ਅੱਖਾਂ ਵਿੱਚ ਕੁਝ ਐਸੀ ਚਮਕ ਸੀ ਜਿਸ ਨੇ ਅਰਜੁਨ ਨੂੰ ਧੁਰ ਅੰਦਰ ਤੱਕ ਨਮੋਸ਼ੀ ਦੀ ਡੂੰਘੀ ਖਾਈ ਵਿੱਚ ਸੁੱਟ ਦਿੱਤਾ। ਰਾਣੀ ਨੇ ਤੋਹਫ਼ਾ ਤਾਂ ਦਿੱਤਾ ਪਿਆਰ ਨਾਲ ਸੀ, ਪਰ ਨਿਹੋਰੇ ਜਿਹੇ ਵਿੱਚ ਉਸ ਦਾ ਇਹ ਜੈਸਚਰ ਅਰਜੁਨ ਨੂੰ ਬੁਰੀ ਤਰ੍ਹਾਂ ਕਮਤਰੀ ਦਾ ਅਹਿਸਾਸ ਕਰਵਾ ਗਿਆ। ਸ਼ਾਇਦ ਇਹੀ ਉਹ ਘਟਨਾ ਸੀ ਜਿਸ ਨੇ ਰਾਣੀ ਨੂੰ ਗ੍ਰਹਿਸਥੀ ਦੀ ਪ੍ਰਧਾਨਤਾ ਕਰਨ ਦੇ ਸਾਰੇ ਅਧਿਕਾਰ ਦੇ ਦਿੱਤੇ ਬਿਨਾਂ ਕਿਸੇ ਤਰੱਦੁਦ ਦੇ, ਤੇ ਅਰਜੁਨ ਨੇ ਵੀ ਚੁੱਪ-ਚੁੱਪੀ ਹੀ ਅਧੀਨਤਾ ਪ੍ਰਵਾਨ ਕਰ ਲਈ, ਉਹ ਵੀ ਬਿਨਾਂ ਕਿਸੇ ਸ਼ਿਕਾਇਤ ਦੇ। ਫਿਰ ਇਹ ਉਸ ਦੀ ਜ਼ਿੰਦਗੀ ਦਾ ਚਲਣ ਹੀ ਬਣ ਗਿਆ। ਦਫ਼ਤਰ ਵਿੱਚ ਉਸਦੇ ਜੂਨੀਅਰ ਉਸਦੇ ਸੀਨੀਅਰ ਬਣ ਉਸ ਉੱਤੇ ਹੁਕਮ ਚਲਾਉਂਦੇ ਰਹੇ ਤੇ ਘਰ ਵਿੱਚ ਉਸਦੀ ਪਤਨੀ ਵੱਧ ਕਮਾਉਣ ਕਰਕੇ ਘਰ ਦੀ ਪ੍ਰਧਾਨ ਬਣ ਗਈ। ਕਿਸੇ ਫੈਸਲੇ ਦਾ ਅਧਿਕਾਰ ਅਰਜੁਨ ਕੋਲ ਨਾ ਦਫ਼ਤਰ ਵਿੱਚ ਸੀ, ਨਾ ਘਰ। ਮਾਂ ਆਪਣੀਆਂ ਬੁੱਢੀਆਂ ਅੱਖਾਂ ਨਾਲ ਇਹ ਸਭ ਵੇਖ ਰਹੀ ਸੀ। ਉਸਦੇ ਬੁੱਲ੍ਹਾਂ ਦੀ ਚੁੱਪ ਨੇ ਅਰਜੁਨ ਦੇ ਅੰਦਰਲੇ ਸਦਮਿਆਂ ਨੂੰ ਹੋਰ ਡੂੰਘਾ ਕਰ ਦਿੱਤਾ ਸੀ। ਇਨ੍ਹਾਂ ਸੰਨਾਟਿਆਂ ਨੂੰ ਚੀਰਦਾ ਹੋਇਆ ਜਦ ਬੇਟਾ ਸੰਜਮ ਉਹਨਾਂ ਦੀ ਜ਼ਿੰਦਗੀ ਵਿੱਚ ਆਇਆ ਤਾਂ ਮਾਨਸਿਕ ਦਬਾਅ ਸਾਰੇ ਦੇ ਸਾਰੇ ਖੰਭ ਲਾ ਕੇ ਉੱਡ ਗਏ। ਸੰਜਮ ਵਰਦਾਨ ਬਣ ਕੇ ਆਇਆ ਸੀ। ਉਸਦੇ ਪੈਦਾ ਹੋਣ ਤੇ ਰਾਣੀ ਨੇ ਅਰਜੁਨ ਨੂੰ ਕਿਹਾ ਸੀ, ਹੁਣ ਤਾਂ ਗੱਡੀ ਲੈ ਲਵੋ, ਨਿਆਣੇ ਨੂੰ ਸਰਦੀਆਂ ਗਰਮੀਆਂ ਵਿੱਚ ਸਕੂਟਰਾਂ ਤੇ ਘੁਮਾਉਂਦੇ ਚੰਗੇ ਲੱਗਦੇ ਹਾਂ। ਅਰਜੁਨ ਨੇ ਮਨ ਹੀ ਮਨ ਹਿਸਾਬ ਲਗਾਇਆ। ਅਜੇ ਵੀ ਚਾਰ ਲੱਖ ਦਾ ਕਰਜ਼ਾ ਉਸਦੇ ਸਿਰ ਸੀ।
ਥੋੜ੍ਹਾ ਰੁਕ ਜਾ, ਇਸ ਦੇ ਪਹਿਲੇ ਜਨਮ ਦਿਨ ਤੇ ਪੱਕਾ ਆਪਾਂ ਕਾਰ ਲੈ ਲਵਾਂਗੇ, ਉਸਨੇ ਸੰਜਮ ਦੇ ਵਾਲਾਂ 'ਚ ਹੱਥ ਫੇਰਦਿਆਂ ਕਿਹਾ। ਹਾਲਾਂਕਿ ਉਹ ਜਾਣਦਾ ਸੀ ਕਿ ਸਾਲਗਿਰਾ ਦਾ ਇਹ ਵਾਅਦਾ ਵੀ ਵਿਆਹ ਦੀ ਪਹਿਲੀ ਸਾਲਗਿਰਾ ਵਰਗਾ ਹੀ ਹੋ ਜਾਵੇਗਾ। ਪਤਾ ਹੈ ਮੈਨੂੰ ਤੁਹਾਡੇ ਵਾਅਦਿਆਂ ਦਾ। ਰਾਣੀ ਵੀ ਆਪਣੀ ਵਿਆਹ ਦੀ ਵਰ੍ਹੇਗੰਢ ਨਹੀਂ ਸੀ ਭੁੱਲੀ ਹੋਈ। ਇਸੇ ਲਈ ਉਸਨੇ ਆਪਣੀ ਹੀ ਤਨਖਾਹ ਤੇ ਲੋਨ ਲੈ ਕੇ ਕਾਰ ਘਰੇ ਲਿਆ ਖੜ੍ਹੀ ਕੀਤੀ। ਇੰਨਾ ਹੀ ਨਹੀਂ, ਪੰਦਰਾਂ ਕੁ ਦਿਨ ਇੰਸਟੀਚਿਊਟ ਵਿੱਚ ਲਗਾ ਕੇ ਉਸਨੇ ਡਰਾਈਵਿੰਗ ਵੀ ਸਿੱਖ ਲਈ ਸੀ ਤੇ ਹੁਣ ਉਹ ਪੂਰੀ ਠਾਠ ਨਾਲ ਗੱਡੀ ਚਲਾ ਸਕਦੀ ਸੀ। ਚਲਾਉਂਦੀ ਵੀ ਕਿਉਂ ਨਾ, ਹੁਣ ਉਹ ਮਿਡਲ ਸਕੂਲ ਟੀਚਰ ਨਹੀਂ, ਸਗੋਂ ਹਾਇਰ ਸੈਕੰਡਰੀ ਸਕੂਲ ਟੀਚਰ ਬਣ ਚੁੱਕੀ ਸੀ, ਜਦਕਿ ਅਰਜੁਨ ਦੀ ਅਜੇ ਤੱਕ ਵੀ ਕੋਈ ਪ੍ਰਮੋਸ਼ਨ ਨਹੀਂ ਸੀ ਹੋਈ ਤੇ ਉਹ ਕਲਰਕ ਹੀ ਸੀ। ਕਿੰਨਾ ਕੁਝ ਇਨਸਾਨ ਦੇ ਅੰਦਰ ਭਖਦਾ ਸੁਲਗਦਾ ਰਹਿੰਦਾ ਹੈ, ਪਰ ਆਪਣੀਆਂ ਮਜਬੂਰੀਆਂ ਸਾਹਮਣੇ ਬੰਦਾ ਢੀਠ ਜਿਹਾ ਬਣਿਆ ਆਲੇ-ਦੁਆਲੇ ਦੀ ਹਰ ਉਸ ਚੀਜ਼ ਜਾਂ ਹਰ ਉਸ ਗੱਲ ਨੂੰ ਨਜ਼ਰਅੰਦਾਜ਼ ਕਰਨ ਦਾ ਢੋਂਗ ਜਿਹਾ ਰਚਾਉਂਦਾ ਰਹਿੰਦਾ ਹੈ, ਸਿਰਫ ਇਸ ਲਈ ਕਿ ਉਹ ਜਾਣਦਾ ਹੈ ਕਿ ਜਿਨ੍ਹਾਂ ਗੱਲਾਂ ਜਾਂ ਜਿਨ੍ਹਾਂ ਚੀਜ਼ਾਂ ਨੂੰ ਆਪਣੀ ਮਜਬੂਰੀ ਅਤੇ ਲਾਚਾਰੀ ਕਾਰਨ ਚੁਣੌਤੀ ਨਹੀਂ ਦੇ ਸਕਦਾ, ਉਹਨਾਂ ਨੂੰ ਨਜ਼ਰਅੰਦਾਜ਼ ਕਰ ਦੇਣਾ ਹੀ ਸਹੀ ਹੈ। ਚੈਲੰਜ ਤਾਂ ਉੱਥੇ ਕੀਤਾ ਜਾ ਸਕਦਾ ਹੈ ਜਿੱਥੇ ਜਿੱਤ ਸਕਣ ਦਾ ਯਕੀਨ ਹੋਵੇ। ਜਿੱਥੇ ਹਾਰ ਪਹਿਲਾਂ ਹੀ ਤਸਲੀਮ ਕਰ ਲਈ ਹੋਵੇ, ਉੱਥੇ ਚੁਣੌਤੀਆਂ ਨਹੀਂ ਦਿੱਤੀਆਂ ਜਾ ਸਕਦੀਆਂ। ਰਾਣੀ ਚਾਵਾਂ, ਸੱਦੜਾਂ, ਸੁਪਨਿਆਂ, ਖਾਹਿਸ਼ਾਂ ਤੇ ਸਵੈ ਵਿਸ਼ਵਾਸ ਨਾਲ ਭਰੀ ਹੋਈ ਖੁਸ਼ਮਿਜ਼ਾਜ ਔਰਤ ਹੈ। ਇਸੇ ਲਈ ਉਹ ਆਪਣੀਆਂ ਦੋਸਤੀਆਂ ਦੇ ਘੇਰੇ ਵਿੱਚ ਆਪਣੇ ਆਪ ਨੂੰ ਖੁਸ਼ ਤੇ ਸੰਤੁਸ਼ਟ ਕਰਨ ਲਈ ਨਿਤ ਨਵੇਂ ਅਵਸਰ ਭਾਲਦੀ ਰਹਿੰਦੀ ਹੈ। ਪਰ ਅਰਜੁਨ ਦਾ ਨਾ ਕੋਈ ਦੋਸਤੀ ਵਰਗਾ ਮਹੱਤਵਪੂਰਨ ਦਾਇਰਾ ਹੈ ਤੇ ਨਾ ਹੀ ਉਸਦੇ ਅੰਤਰਮੁਖੀ ਸੁਭਾਅ ਨੇ ਉਸ ਨੂੰ ਇੰਨਾ ਖੁੱਲ੍ਹਦਿਲਾ ਹੋਣ ਦਾ ਮੌਕਾ ਹੀ ਦਿੱਤਾ ਹੈ। ਇੱਥੋਂ ਤੱਕ ਕਿ ਰਾਣੀ ਤੇ ਸੰਜਮ ਨਾਲ ਕਿਤੇ ਬਾਹਰ ਬਾਜ਼ਾਰ ਜਾਂ ਮੂਵੀ ਦੇਖਣ ਜਾਂਦਿਆਂ ਵੀ ਉਹ ਆਪਣੇ ਮਾਨਸਿਕ ਖੌਲ ਵਿੱਚ ਸਿਮਟਿਆ ਜਿਹਾ ਰਹਿੰਦਾ ਹੈ। ਉਸ ਦਾ ਇੱਕੋ ਇੱਕ ਮਨ ਪ੍ਰਚਾਵਾ ਤੇ ਮਨਪਸੰਦ ਸਾਥੀ ਸੰਜਮ ਹੀ ਹੈ ਤੇ ਉਹੀ ਸੰਜਮ ਅੱਜ ਮਸੂਸਿਆ ਜਿਹਾ ਉਦਾਸ ਬੈਠਾ ਹੈ। ਕੀ ਗੱਲ ਪੁੱਤਰ, ਤੂੰ ਉਦਾਸ ਜਿਹਾ ਕਿਉਂ ਬੈਠਾ ਹੈ? ਮੇਰੇ ਨਾਲ ਖੇਡ ਵੀ ਨਹੀਂ ਰਿਹਾ? ਉਸਨੇ ਪੁੱਤਰ ਨੂੰ ਪੁੱਛਿਆ। ਪਾਪਾ, ਇਸ ਵਾਰ ਮੇਰੀ ਲੋਹੜੀ ਨਹੀਂ ਹੋਵੇਗੀ? ਉਸਨੇ ਮਾਸੂਮੀਅਤ ਨਾਲ ਪੁੱਛਿਆ ਤਾਂ ਅਰਜੁਨ ਨੂੰ ਹੈਰਾਨੀ ਹੋਈ। ਕਿਉਂ ਬੇਟਾ, ਕਿਉਂ ਨਹੀਂ ਮਨਾਵਾਂਗੇ? ਤੈਨੂੰ ਕਿਸਨੇ ਕਿਹਾ ਕਿ ਨਹੀਂ ਮਨਾਵਾਂਗੇ? ਵੇਖ, ਤੇਰੀ ਦਾਦੀ ਕਿਵੇਂ ਕੱਲ੍ਹ ਤੋਂ ਸੁੱਕੀਆਂ ਲੱਕੜਾਂ ਇਕੱਠੀਆਂ ਕਰ ਰਹੀ ਹੈ ਰਾਤੀ ਬਾਲਣ ਲਈ। ਅਰਜੁਨ ਨੇ ਉਸ ਨੂੰ ਜਵਾਬ ਤਾਂ ਦੇ ਦਿੱਤਾ, ਪਰ ਉਹ ਸਮਝ ਗਿਆ ਕਿ ਕੋਈ ਗੱਲ ਤਾਂ ਹੈ ਜਿਸ ਨੇ ਸੰਜਮ ਦੇ ਮਾਸੂਮ ਦਿਲ ਨੂੰ ਪਰੇਸ਼ਾਨ ਕਰ ਦਿੱਤਾ ਹੋਇਆ ਹੈ। ਅਚਾਨਕ ਉਸ ਨੂੰ ਕੁਝ ਮਹੀਨੇ ਪਹਿਲਾਂ ਕਹੀ ਗਈ ਸੰਜਮ ਦੀ ਗੱਲ ਯਾਦ ਆ ਗਈ। ਉਹ ਦਿਨ ਧੀਆਂ ਦਾ ਦਿਨ ਯਾਨੀ ਡਾਟਰਸ ਡੇ ਸੀ। ਉਸ ਦਿਨ ਵੀ ਇਸੇ ਤਰ੍ਹਾਂ ਉਦਾਸ ਚਿਹਰੇ ਨਾਲ ਮਾਂ-ਪਿਓ ਵੱਲ ਵੇਖਦੇ ਉਸਨੇ ਸਵਾਲ ਕੀਤਾ ਸੀ ਕਿ ਪੁੱਤਰਾਂ ਦਾ ਦਿਨ ਵੀ ਹੁੰਦਾ ਹੈ? ਉਸ ਨੂੰ ਪਰਚਾਉਣ ਲਈ ਅਰਜੁਨ ਨੇ ਉਸ ਨੂੰ ਕਲਾਵੇ 'ਚ ਚੁੱਕ ਕੇ ਚੁੰਮਦੇ ਹੋਏ ਕਿਹਾ ਸੀ, ਸਨਜ਼ ਡੇ ਤਾਂ ਰੋਜ਼ ਹੁੰਦਾ ਹੈ ਬੇਟਾ, ਜਦੋਂ ਆਪਾਂ ਪਾਰਕ ਵਿੱਚ ਸਾਈਕਲ ਚਲਾਉਣ ਜਾਂਦੇ ਹਾਂ। ਉਹ ਪਰਚ ਗਿਆ ਸੀ। ਪਰ ਅੱਜ ਫਿਰ ਉਸਦੇ ਮਾਸੂਮ ਜਿਹੇ ਖਦਸ਼ੇ ਨੇ ਅਰਜੁਨ ਦੇ ਧੁਰ ਅੰਦਰ ਜਿਵੇਂ ਕਿੰਨੇ ਨੁਕੀਲੇ ਖੰਜਰ ਖੋਭ ਦਿੱਤੇ। ਕਿੰਨਾ ਕੁਝ ਉਸਦੀਆਂ ਅੱਖਾਂ ਅੱਗੇ ਫਿਲਮੀ ਰੀਲ ਵਾਂਗ ਘੁੰਮ ਗਿਆ। ਅਸੁਰੱਖਿਆ ਭਾਵਨਾ, ਕਮਤਰੀ ਦਾ ਅਹਿਸਾਸ, ਕਾਬਿਲ ਹੋਣ ਦੇ ਬਾਵਜੂਦ ਵੀ ਵੰਡੀਆਂ ਕਰਕੇ ਹੱਕਾਂ ਦੇ ਖੋਏ ਜਾਣ ਦਾ ਰੋਹ, ਤਾਕਤਵਰਾਂ ਹੱਥੋਂ ਨਜਾਇਜ਼ ਸਤਾਏ ਜਾਣ ਦੀ ਬੇਵਸੀ ਤੇ ਕਿੰਨਾ ਕੁਝ ਹੋਰ।
ਉਸ ਨੂੰ ਹੁਣ ਸਮਝ ਆ ਰਿਹਾ ਸੀ ਕਿ ਇਹ ਨਾ ਬਰਾਬਰੀ ਅਤੇ ਸ਼ੋਸ਼ਣ ਦਾ ਜ਼ਹਿਰ ਕੇਵਲ ਬਾਹਰਲੇ ਸਮਾਜ ਵਿੱਚ ਹੀ ਨਹੀਂ, ਸਗੋਂ ਜਾਣੇ ਅਣਜਾਣੇ ਇਹ ਬੀਜ ਸਾਡੇ ਘਰਾਂ ਪਰਿਵਾਰਾਂ ਵਿੱਚ ਵੀ ਪੁੰਗਰ ਰਹੇ ਹੁੰਦੇ ਨੇ, ਜਿਨ੍ਹਾਂ ਵੱਲ ਅਸੀਂ ਗੌਰ ਤਾਂ ਨਹੀਂ ਕਰਦੇ, ਪਰ ਇਹਨਾਂ ਦੇ ਕੰਡਿਆਲੇ ਰੁੱਖ ਜਦ ਆਪਣਾ ਆਕਾਰ ਫੈਲਾ ਲੈਂਦੇ ਹਨ ਤਾਂ ਕਿਤੇ ਸੰਜਮ ਵਰਗੇ, ਕਿਤੇ ਸ਼ਗੁਨ ਵਰਗੀਆਂ ਤੇ ਕਿਤੇ ਅਰਜੁਨ ਵਰਗੇ ਮਨੁੱਖਾਂ ਦੀ ਮਾਨਸਿਕਤਾ ਛਲਨੀ-ਛਲਨੀ ਹੋ ਜਾਂਦੀ ਹੈ। ਅਚਾਨਕ ਜਿਵੇਂ ਉਹ ਕਿਸੇ ਡਰ ਨਾਲ ਧੁਰ ਅੰਦਰ ਤੱਕ ਝੰਜੋੜਿਆ ਜਾਂਦਾ ਹੈ। ਉਸ ਨੂੰ ਲੱਗਦਾ ਹੈ ਕਿਵੇਂ ਜਾਣੇ ਅਣਜਾਣੇ ਉਹ ਆਪਣੇ ਮਾਸੂਮ ਬੱਚਿਆਂ ਦੇ ਜ਼ਿਹਨ ਵਿੱਚ ਜ਼ਹਿਰ ਭਰ ਰਹੇ ਹਨ, ਉਹੀ ਨਾ ਬਰਾਬਰੀ ਅਤੇ ਵਿਤਕਰੇ ਵਾਲਾ ਜ਼ਹਿਰ। ਨਹੀਂ ਨਹੀਂ, ਮੈਂ ਆਪਣੇ ਬੱਚਿਆਂ ਨਾਲ ਅਜਿਹਾ ਨਹੀਂ ਹੋਣ ਦਿਆਂਗਾ, ਨਾ ਸੰਜਮ ਨਾਲ ਤੇ ਨਾ ਹੀ ਸ਼ਗੁਨ ਨਾਲ। ਮੈਂ ਬਾਪ ਹਾਂ, ਉਹਨਾਂ ਦੇ ਬਿਹਤਰ ਵਿਕਾਸ ਤੇ ਖੁਸ਼ੀਆਂ ਦੀ ਤਸਦੀਕ ਕਰਨਾ ਮੇਰੀ ਜ਼ਿੰਮੇਵਾਰੀ ਹੈ। ਉਹ ਪਹਿਲੀ ਵਾਰ ਕੋਈ ਦ੍ਰਿੜ ਫੈਸਲਾ ਲੈਂਦਾ ਹੈ। ਸੰਜਮ ਨੂੰ ਮੋਢੇ ਨਾਲ ਲਗਾ ਉਸ ਦੀ ਪਿੱਠ ਪਲੋਸਦਾ ਉਹ ਵਿਹੜੇ ਵਿੱਚ ਘੁੰਮ ਰਿਹਾ ਹੈ। ਸ਼ਗੁਨ ਅੰਦਰ ਦਾਦੀ ਦੀ ਗੋਦ ਵਿੱਚ ਸੁੱਤੀ ਹੋਈ ਹੈ, ਬੇਫਿਕਰੀ ਤੇ ਅਣਜਾਣ। ਉਹ ਚਾਹੁੰਦਾ ਹੈ ਅਜਿਹਾ ਹੀ ਬੇਫਿਕਰੀ ਤੇ ਭਰੋਸੇਮੰਦ ਵਾਤਾਵਰਣ ਉਹ ਆਪਣੇ ਬੱਚਿਆਂ ਨੂੰ ਦਵੇ, ਤਮਾਮ ਹੀਣ ਭਾਵਨਾਵਾਂ ਤੇ ਸ੍ਰੇਸ਼ਟ ਭਾਵਨਾਵਾਂ ਦੇ ਅਹਿਸਾਸ ਤੋਂ ਮੁਕਤ। ਰਾਣੀ ਖੁਸ਼ੀ-ਖੁਸ਼ੀ ਬਹੁਤ ਸਾਰੇ ਸਾਮਾਨ ਨਾਲ ਭਰੇ ਥੈਲੇ ਹੱਥ ਵਿੱਚ ਫੜੀ ਕਾਰ 'ਚੋਂ ਉਤਰਦੀ ਹੈ। ਸੰਜਮ ਹਮੇਸ਼ਾ ਵਾਂਗ ਭੱਜ ਕੇ ਮਾਂ ਦੀਆਂ ਲੱਤਾਂ ਨਾਲ ਨਹੀਂ ਚਿੰਬੜਦਾ ਤੇ ਨਾ ਹੀ ਖੁਸ਼ੀ ਨਾਲ ਚਹਿਕਦਾ ਪੁੱਛਦਾ ਹੈ, ਦੱਸੋ ਮਾਂ, ਕੀ ਲਿਆਂਦਾ ਮੇਰੇ ਲਈ? ਉਹ ਪਿਓ ਦੇ ਮੋਢੇ ਨਾਲ ਸਿਰ ਲਗਾ ਉਵੇਂ ਹੀ ਨਿਰੁਤਸਾਹਿਤ ਜਿਹਾ ਰਹਿੰਦਾ ਹੈ। ਰਾਣੀ ਕੋਲ ਆ ਕੇ ਉਸ ਨੂੰ ਲਾਡ ਲਡਾਉਂਦੀ ਹੈ, ਪਰ ਉਹ ਕੋਈ ਪ੍ਰਤੀਕਿਰਿਆ ਨਹੀਂ ਦਿੰਦਾ। ਕੀ ਗੱਲ ਪੁੱਤਰ, ਤੂੰ ਠੀਕ ਤਾਂ ਹੈ ਨਾ? ਬੁਖਾਰ ਵਗੈਰਾ ਤਾਂ ਨਹੀਂ ਹੋ ਗਿਆ? ਉਹ ਪਰੇਸ਼ਾਨ ਹੋ ਸੰਜਮ ਨੂੰ ਆਪਣੇ ਵੱਲ ਖਿੱਚਣਾ ਚਾਹੁੰਦੀ ਹੈ, ਪਰ ਉਹ ਹੋਰ ਜ਼ੋਰ ਨਾਲ ਪਾਪਾ ਨਾਲ ਚਿੰਬੜ ਜਾਂਦਾ ਹੈ। ਕੀ ਹੋਇਆ ਹੈ ਇਸ ਨੂੰ? ਉਹ ਅਰਜੁਨ ਨੂੰ ਪੁੱਛਦੀ ਹੈ। ਇਸੇ ਨੂੰ ਪੁੱਛ ਕੀ ਹੋਇਆ ਇਸ ਨੂੰ, ਮੈਨੂੰ ਵੀ ਕੁਝ ਨਹੀਂ ਦੱਸ ਰਿਹਾ। ਰਾਣੀ ਪਰੇਸ਼ਾਨ ਹੋ ਸੰਜਮ ਨੂੰ ਕੀ ਹੋਇਆ ਕੀ ਹੋਇਆ ਪੁੱਛ ਰਹੀ ਹੈ। ਮੰਮੀ, ਇਸ ਵਾਰ ਤੁਸੀਂ ਮੇਰੀ ਲੋਹੜੀ ਨਹੀਂ ਮਨਾਓਗੇ, ਸਿਰਫ ਸ਼ਗੁਨ ਦੀ ਲੋਹੜੀ ਮਨਾਓਗੇ? ਉਹ ਰੋਣ ਹਾਕਾ ਹੋਈ ਉਹੀ ਸਵਾਲ ਮਾਂ ਨੂੰ ਪੁੱਛਦਾ ਹੈ ਜੋ ਕੁਝ ਦੇਰ ਪਹਿਲਾਂ ਪਾਪਾ ਨੂੰ ਪੁੱਛਿਆ ਸੀ। ਰਾਣੀ ਵੀ ਅਰਜੁਨ ਵਾਂਗ ਹੀ ਹੈਰਾਨ ਹੋ ਕੇ ਪੁੱਛਦੀ ਹੈ, ਕਿਉਂ ਬੇਟਾ, ਅਸੀਂ ਤੇਰੀ ਲੋਹੜੀ ਕਿਉਂ ਨਹੀਂ ਮਨਾਵਾਂਗੇ? ਮੰਮੀ, ਤੁਸੀਂ ਤਾਂ ਧੀਆਂ ਦੀ ਲੋਹੜੀ ਮਨਾਓਗੇ ਨਾ, ਪਰ ਧੀਆਂ ਤਾਂ ਕੁੜੀਆਂ ਹੁੰਦੀਆਂ ਨੇ, ਮੈਂ ਤਾਂ ਮੁੰਡਾ ਹਾਂ। ਰਾਣੀ ਦੇ ਹੱਥ ਵਿੱਚ ਫੜੇ ਸਾਰੇ ਸਾਮਾਨ ਵਾਲੇ ਥੈਲੇ ਹੇਠਾਂ ਡਿੱਗ ਪੈਂਦੇ ਹਨ। ਕਿੰਨੀ ਦੇਰ ਉਹ ਅਵਾਕ ਜਿਹੀ ਸੰਜਮ ਦੀਆਂ ਭਰੀਆਂ ਅੱਖਾਂ ਦੇ ਮਾਸੂਮ ਪ੍ਰਸ਼ਨ ਦੇ ਵਾਵਰੋਲੇ ਵਿੱਚ ਘੁੰਮਣ ਘੇਰੀਆਂ ਖਾਂਦੀ ਰਹਿੰਦੀ ਹੈ। ਫਿਰ ਇੱਕਦਮ ਉਹ ਹੋਸ਼ ਵਿੱਚ ਆ ਕੇ ਸੰਜਮ ਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਾ ਕੇ ਆਖਦੀ ਹੈ, ਮੈਨੂੰ ਮਾਫ਼ ਕਰ ਦੇ ਮੇਰੇ ਪੁੱਤਰ, ਮੇਰੀ ਵਜ੍ਹਾ ਨਾਲ ਤੇਰਾ ਦਿਲ ਦੁਖਿਆ ਹੈ। ਅਪਰਾਧ ਬੋਧ ਜਿਹੇ ਨਾਲ ਉਸ ਦੀਆਂ ਅੱਖਾਂ ਵੀ ਛਲਕ ਪੈਂਦੀਆਂ ਹਨ। ਅਸੀਂ ਧੀਆਂ ਜਾਂ ਪੁੱਤਰਾਂ ਦੀ ਲੋਹੜੀ ਨਹੀਂ, ਸਗੋਂ ਆਪਣੇ ਬੱਚਿਆਂ ਦੀ ਲੋਹੜੀ ਮਨਾਵਾਂਗੇ, ਸੰਜਮ ਅਤੇ ਸ਼ਗੁਨ ਦੀ ਲੋਹੜੀ। ਫਿਰ ਮੇਰੇ ਲਈ ਵੀ ਟੌਫ਼ੀਆਂ ਦਾ ਹਾਰ ਬਣਾਓਗੇ ਮੰਮੀ? ਹਾਂਜੀ, ਮੇਰੇ ਪੁੱਤਰ ਲਈ ਵੀ ਟੌਫ਼ੀਆਂ ਦਾ ਹਾਰ ਬਣੇਗਾ, ਸ਼ਗੁਨ ਤੋਂ ਵੱਡਾ ਹਾਰ। ਉਹ ਕਿਉਂ ਮੰਮੀ? ਕਿਉਂਕਿ ਤੂੰ ਉਸ ਦਾ ਵੱਡਾ ਵੀਰਾ ਹੈ। ਰਾਣੀ ਪੁੱਤਰ ਨੂੰ ਬੇਤਹਾਸ਼ਾ
ਨੂੰ ਬੇਤਹਾਸ਼ਾ ਚੁੰਮਦੀ ਹੋਈ ਬੋਲਦੀ ਹੈ। ਹੁਣ ਲੋਹੜੀ ਦੇ ਦੋ ਹਾਰ ਪਰੋਏ ਜਾ ਰਹੇ ਹਨ, ਛੁਹਾਰੇ, ਕਾਜੂ, ਮੂੰਗਫਲੀ, ਮਖਾਣੇ, ਖੋਪੇ ਦੀਆਂ ਠੂਠੀਆਂ ਤੇ ਵਿੱਚ ਰੰਗ-ਬਰੰਗੀਆਂ ਟੌਫੀਆਂ। ਅਰਜੁਨ ਦੀਆਂ ਅੱਖਾਂ ਵਿੱਚ ਖੁਸ਼ੀ ਦੀ ਚਮਕ ਹੈ, ਉਸ ਦੀ ਗੋਦੀ ਵਿੱਚ ਸ਼ਗੁਨ ਹੈ ਤੇ ਮੋਢੇ ਉੱਤੇ ਸੰਜਮ ਟਪੂਸੀਆਂ ਮਾਰ ਰਿਹਾ ਹੈ।